ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਡੇਰਾ ਰੂੰਮੀ ਵਾਲਾ ਭੁੱਚੋ ਕਲਾਂ ਵਾਲਿਆਂ ਦੀ ਅੱਜ ਆਪ ਜੀ ਨੂੰ ਮੈਂ 12ਵੀਂ ਸਾਖੀ ਸੁਣਾਉਣ ਚੱਲਿਆ ਜੀ, ਜ਼ਰੂਰ ਸੁਣਨਾ ਜੀ। ਮਾਤਾ ਜੀ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਿਹੋ ਜਿਹਾ ਇਲਾਜ ਉਸ ਵੇਲੇ ਦਵਾਈ ਆਦਿਕ ਸੀ, ਉਹ ਕਰਦੇ ਰਹੇ। ਉਸ ਵੇਲੇ ਬਾਬਾ ਜੀ ਦੀ ਉਮਰ ਤਕਰੀਬਨ 26 ਕੁ ਸਾਲ ਦੀ ਸੀ, ਪਰ ਸਰੀਰ ਉਸੇ ਤਰ੍ਹਾਂ ਬਿਮਾਰ ਸੀ। ਇਲਾਜ ਨਾਲ ਕੋਈ ਫਰਕ ਨਹੀਂ ਪਿਆ। ਜੋ ਸਿਮਰਨ ਦਾ ਪ੍ਰਵਾਹ ਸੀ, ਉਹ ਨਿਰੰਤਰ ਚੱਲ ਰਿਹਾ ਸੀ। 6 ਮਹੀਨੇ ਮਾਤਾ ਜੀ ਨੇ ਹੀ ਸੇਵਾ ਸੰਭਾਲ ਕੀਤੀ। ਮੰਜੇ ਉੱਤੇ ਪਿਆਂ ਹੀ ਲੈਟਰੀਨ ਬਾਥਰੂਮ ਜਾਣਾ। ਇੱਕ ਦਿਨ ਮਾਤਾ ਜੀ ਕਿਤੇ ਬਾਹਰ ਗਏ ਸਨ। ਆਪ ਜੀ ਨੂੰ ਲੈਟਰੀਨ ਪਿਸ਼ਾਬ ਦੀ ਹਾਜਤ ਹੋਈ। ਘਰ ਦੇ ਕਿਸੇ ਹੋਰ ਨੇ ਕਿਸੇ ਨੇ ਧਿਆਨ ਨਹੀਂ ਦਿੱਤਾ। ਵੱਡੀ ਭਰਜਾਈ ਨੂੰ ਕਿਹਾ ਤਾਂ ਉਸਨੇ ਵੀ ਸੰਭਾਲਣ ਦੀ ਥਾਂ ਉਸਨੂੰ ਉਹਨਾਂ ਬਾਬਾ ਜੀ ਨੂੰ ਉਲਟਾ ਬੋਲਿਆ, ਤੈਨੂੰ ਝੱਲਿਆ ਨਹੀਂ ਕਿਸੇ ਨੇ, ਤੂੰ ਇੱਥੇ ਫੇਰ ਆ ਗਿਆ, ਬਿਮਾਰ ਹੋ ਕੇ ਆ ਗਿਆ ਸਾਡੇ ਘਰੇ, ਸਾਡਾ ਰੋਟੀ ਪਾਣੀ ਦਾ ਵੇਲਾ ਹੈ, ਇਸ ਨੇ ਰੋਟੀ ਖਾਣੀ ਵੀ ਦੁੱਭਰ ਕਰ ਦਿੱਤੀ ਹੈ। ਇਸ ਤਰ੍ਹਾਂ ਬੋਲੀ ਭਰਜਾਈ। ਹੋਰ ਵੀ ਅਨੇਕ ਤਰ੍ਹਾਂ ਦੇ ਕੌੜੇ ਬਚਨ ਬੋਲੇ, ਪਰ ਸੰਭਾਲਿਆ ਨਹੀਂ। ਆਪ ਜੀ ਨੇ ਉਸ ਵਕਤ ਹੀ ਕਿਹਾ, ਹੇ ਨਿਰੰਕਾਰ, ਤੇਰੀ ਰਜ਼ਾ ਹੈ, ਤੂੰ ਇਹੋ ਕਰਵਾਉਣਾ ਸੀ ਸਾਡੇ ਨਾਲ। ਉਸੇ ਵੇਲੇ ਮੰਜੇ ਦੀ ਪੈਂਦ ਵਿੱਚ ਲੱਤਾਂ ਫਸਾ ਕੇ ਜ਼ੋਰ ਮਾਰਿਆ। ਉਸੇ ਵਕਤ ਸਭ ਜੋੜ ਤੜਾਕ ਤੜਾਕ ਕਰਕੇ ਖੁੱਲ੍ਹ ਗਏ। ਉਸੇ ਵੇਲੇ ਤਕਲੀਫ ਤਾਂ ਬਹੁਤ ਹੋਈ। ਉਸੇ ਵੇਲੇ ਹੀ ਉੱਠ ਕੇ ਮੰਜੇ ਤੋਂ ਹੇਠਾਂ ਬੋਰੀ 'ਤੇ ਬੈਠ ਗਏ। ਮਾਂ ਵੀ ਬਾਹਰੋਂ ਆ ਗਈ। ਬੈਠੇ ਦੇਖ ਕੇ ਬੜੀ ਖੁਸ਼ ਹੋਈ ਅਤੇ ਕਹਿਣ ਲੱਗੀ, ਆਹ ਅੱਜ ਕੌਣ ਠੀਕ ਕਰ ਗਿਆ? ਬਾਬਾ ਜੀ ਬੋਲੇ, ਜਿਸ ਨੇ ਗੰਢ ਬੰਨ੍ਹੀ ਸੀ ਉਹੀ ਖੋਲ੍ਹ ਗਿਆ। ਉਸ ਤੋਂ ਬਾਅਦ 15 ਕੁ ਦਿਨ ਵਿੱਚ ਤੁਰਨ ਫਿਰਨ ਜੋਗੇ ਹੋ ਗਏ, ਲੈਟਰੀਨ ਬਾਥਰੂਮ ਵੀ ਜਾਣ ਲੱਗ ਪਏ। ਇੱਕ ਦਿਨ ਮਾਤਾ ਨੂੰ ਕਹਿਣ ਲੱਗੇ, ਮਾਤਾ ਹੁਣ ਮੈਨੂੰ ਤੋਰ ਦੇ। ਮਾਂ ਨੇ ਕਿਹਾ ਕਿ ਅਜੇ ਠਹਿਰ ਜਾ, ਕੁਝ ਹੋਰ ਤਕੜਾ ਹੋ ਜਾ, ਖੁਰਾਕ ਖਾ ਕੇ ਚਲਾ ਜਾਵੀਂ, ਅਜੇ ਤੂੰ ਬਾਹਰ ਜਾਣ ਦੀ ਖੇਚਲ ਕਰਨ ਝੱਲਣ ਜੋਗਾ ਨਹੀਂ, ਕਮਜ਼ੋਰ ਹੈ। ਫਿਰ ਬਾਬਾ ਜੀ ਨੇ ਭਰਜਾਈ ਵਾਲੀ ਸਾਰੀ ਗੱਲ ਦੱਸੀ। ਦੱਸ ਕੇ ਕਹਿਣ ਲੱਗੇ, ਲੈ ਮਾਂ, ਤੂੰ ਸਾਡੀ ਸੇਵਾ ਬਹੁਤ ਕੀਤੀ ਹੈ, ਤੇਰੀ ਸੇਵਾ ਸਦਕੇ ਤੇਰੀ ਬੰਸ ਰਹੇਗੀ, ਉਹ ਵੀ ਇੱਕ ਭਾਈ ਦੀ, ਹੋਰ ਕਿਸੇ ਦੀ ਔਲਾਦ ਨਹੀਂ ਰਹਿਣੀ।
ਸਭ ਮਰ ਖਪ ਜਾਣਗੇ। ਜਿਹੜੇ ਬਚੇ ਉਹਨਾਂ ਨੂੰ ਰੋਟੀ ਵੀ ਮੁਸ਼ਕਲ ਨਾਲ ਜੁੜੇਗੀ। ਔਲਾਦ ਤਾਂ ਇੱਕ ਭਾਈ ਦੀ ਹੀ ਕਾਇਮ ਹੈ, ਹੋਰ ਕਿਸੇ ਦੀ ਨਹੀਂ। ਘਰੋਂ ਵੀ ਕੰਮ ਠੀਕ ਹੀ ਹੈ। ਪਿੱਛੇ ਤਾਂ ਹਾਲਤ ਪਤਲੀ ਹੀ ਸੀ, ਪਰ ਹੁਣ ਕੁਝ ਚੰਗੀ ਹੈ। ਤਿੰਨ ਘਰ ਹਨ, ਇੱਕ ਕੋਲ ਲੰਬੜਦਾਰੀ ਹੈ ਅਤੇ ਦੋ ਹੋਰ ਹਨ। ਸੁਣ ਕੇ ਮਾਤਾ ਦੇ ਚਿੱਤ ਵਿੱਚ ਬਹੁਤ ਦੁੱਖ ਹੋਇਆ। ਮਾਤਾ ਨੇ ਬੜਾ ਜ਼ੋਰ ਲਾਇਆ ਕਿ ਨਾ ਜਾ, ਪਰ ਆਪ ਰਹਿਣ ਲਈ ਤਿਆਰ ਨਾ ਹੋਏ। ਫਿਰ ਮਾਤਾ ਜੀ ਨੇ ਕਿਹਾ, ਤੂੰ ਕਿੱਥੇ ਜਾਵੇਂਗਾ? ਆਪ ਕਹਿਣ ਲੱਗੇ, ਜਿੱਥੇ ਬਹਿੰਗੀ ਵਿੱਚ ਕੋਈ ਇੱਥੇ ਛੱਡ ਗਿਆ ਹੈ, ਉਵੇਂ ਹੀ ਤੁਸੀਂ ਮੈਨੂੰ ਬਹਿੰਗੀ 'ਤੇ ਉਸੇ ਪਿੰਡ ਪਹੁੰਚਾ ਦਿਓ, ਅੱਗੇ ਮੈਂ ਆਪੇ ਹੌਲੀ ਹੌਲੀ ਚਲਾ ਜਾਊਂਗਾ। ਅਖੀਰ ਮਾਤਾ ਨੇ ਮਜਬੂਰ ਹੋ ਕੇ ਭਰੇ ਦਿਲ ਨਾਲ ਤਿੰਨ ਕੱਪੜੇ ਖੱਦਰ ਦੇ, ਇੱਕ ਕੁੜਤਾ, ਇੱਕ ਚਾਦਰ, ਇੱਕ ਦੁਪੱਟਾ ਅਤੇ ਇੱਕ ਛੋਟੀ ਜਿਹੀ ਕੁੱਜੀ ਵਿੱਚ ਸੇਰ ਘਿਓ ਪਾ ਕੇ ਝਿਓਰ ਨੂੰ ਸੱਦ ਕੇ ਉਸੇ ਤਰ੍ਹਾਂ ਬਹਿੰਗੀ ਵਿੱਚ ਬਿਠਾ ਕੇ ਜਿੱਥੋਂ ਅੱਗੇ ਆਏ ਸਨ, ਮਨਸੂਰਵਾਲ ਤੋਂ ਕੁਝ ਦੂਰ ਬਾਟ ਪਹੁੰਚਾ ਦਿੱਤਾ। ਬਾਬਾ ਜੀ ਉਸੇ ਤਰ੍ਹਾਂ ਮਸਤ ਹਾਲਤ ਵਿੱਚ ਰਹਿੰਦੇ ਸਨ। ਸਿਮਰਨ ਨਿਰੰਤਰ ਮੂਲ ਮੰਤਰ ਦਾ ਦਿਨ ਰਾਤ ਕਰਦੇ ਰਹਿੰਦੇ ਸਨ। ਜਦੋਂ ਕਿਤੇ ਚਿੱਤ ਮੰਨਣਾ, ਮੰਗ ਕੇ ਰੋਟੀ ਖਾ ਲੈਣੀ ਤਾਂ ਆਨੰਦ ਵਿੱਚ ਹੀ ਰਹਿਣਾ। ਫਿਰ ਕਿਸੇ ਹੋਰ ਪਾਸੇ ਨੂੰ ਚੱਲ ਪਏ। ਸਾਖੀ ਸਮਾਪਤ ਹੁੰਦੀ ਹੈ ਜੀ, ਬਾਕੀ ਅਗਲੀ ਸਾਖੀ ਵਿੱਚ ਦੱਸਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।